ਵਾਹਿਗੁਰੂ ਜੀ ਕਾ ਕਲ ਸਾਹ ਕਰਹੇ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਰਾਗ ਮਹੱਲਾ ਤੀਜਾ ਅੰਮ੍ਰਿਤ ਛੋੜ ਵਿਖਿਆ ਲੁਭਾਣੇ ਸੇਵਾ ਕਰਹਿ ਵਿਡਾਣੀ ਆਪਣਾ ਧਰਮ ਗਵਾਵਹਿ ਬੂਝਹਿ ਨਾਹੀ ਅਣ ਦਿਨ ਦੁਖ ਵਿਹਾਣੀ ਜੀ ਆਪਣਾ ਧਰਮ ਗਵਾਵਹਿ ਇਥਿ ਠਮਕ ਬੂਝਹਿ ਨਾਹੀ ਇਥਿ ਵਿਸਰਾਮ ਅਣ ਦਿਨ ਦੁਖ ਵਿਹਾਣੀ ਮਨਮੁਖ ਅੰਧ ਨਾ ਚੇਤਹੀ ਦੂਬ ਮੋਏ ਬੇਨ ਪਾਣੀ ਇਹ ਵੀ ਯਾਦ ਰੱਖਣ ਵਾਲੀ ਥਮਕ ਹੈ ਮਨਮੁਖ ਅੰਦ ਇਹ ਥਮਕ ਨ ਚੇਤਹੀ ਅੰਦ ਨ ਚੇਤਹੀ ਨਹੀਂ ਕਹਿਣਾ ਮਨਮੁਖ ਅੰਦ ਨ ਚੇਤਹੀ ਦੂਬ ਮੋਏ ਬੇਨ ਪਾਣੀ ਮਾਨ ਰੇ ਸਦਾ ਪਜਹੁ ਹਰ ਸਰਣਾਈ ਗੁਰ ਗੋਰ ਕਾ ਸ਼ਬਦ ਅੰਤਰ ਵਸੈ ਤਾ ਹਰ ਵਿਸਰ ਨ ਜਾਈ ਰਹਾਉ ਇਹੋ ਇਹੋ ਸਰੀਰ ਮਾਇਆ ਕਾ ਪੁਤਲਾ ਵਿੱਚ ਹੋ ਮੈਂ ਦੁਸ਼ਟੀ ਪਾਈ ਆਮਣ ਜਾਣਾ ਜੰਮਣਾ ਮਰਣਾ ਮਨਮੁਖ ਪਤ ਗਵਾਈ ਸਤਗੁਰ ਸੇਵ ਸਦਾ ਸੁਖ ਪਾਇਆ ਜੋਤੀ ਜੋਤ ਮਿਲਾਈ ਸਤਗੁਰ ਕੀ ਸੇਵਾ ਆਤ ਸੁਖਾਲੀ ਹਾਂ ਆਤ ਪੁੱਲਾ ਹੀ ਬੋਲਣਾ ਬਹੁਤੀ ਜਿਆਦੀ ਸੁਖਾਂ ਨੂੰ ਦੇਣ ਵਾਲੀ ਹੈ ਸੁਖਾਂ ਦਾ ਘਰ ਹੈ ਆਲੇ ਨਾਮ ਘਰ ਦਾ ਜੋ ਇੱਛੇ ਸੋ ਫਲ ਪਾਏ ਜਾਤ ਸਤ ਤਾਪ ਜਾਤ ਸਤ ਤਾਪ ਪਵਿੱਤ ਸਰੀਰਾ ਬੁੱਲੇ ਪਾਦੀ ਬੁੱਲਨੇ ਆ ਜਾਤ ਸਤ ਤਾਪ ਪਵਿੱਤ ਸਰੀਰਾ ਹਰ ਹਰ ਮਨ ਵਸਾਏ ਸਦਾ ਆਨੰਦ ਰਹੇ ਦਿਨ ਰਾਤੀ ਮਿਲ ਪ੍ਰੀਤਮ ਸੁਖ ਪਾਏ ਜੋ ਸਤ ਗੁਰ ਕੀ ਸਰਣਾਗਤੀ ਹਉ ਤਿਨ ਕੈ ਬਾਲ ਜਾਉ ਦਰ ਸੱਚ ਸੱਤੀ ਵੜਿਆਈ ਸਹਿ ਦੇ ਸੱਤ ਸਮਾਓ ਨਾਨਕ ਨਦਰੀ ਪਾਈਐ ਗੁਰਮੁਖ ਮੇਲ ਮਿਲਾਓ ਸ੍ਰੀ ਰਾਗ ਮਹੱਲਾ ਤੀਜਾ ਮਨਮੁਖ ਕਰਮ ਕਮਾਵਣੀ ਜੋ ਦੁਹਾਗਣ ਤਨ 시ਗਾਰ ਸਿਜੈ ਕੰਤ ਨ ਆਵਈ ਨਿਤ ਨਿਤ ਹੋਇ ਖਵਾਰ ਫਿਰ ਕਾ ਮਹਿਲ ਨ ਪਾਵਈ ਨਾ ਦਿਸੈ ਘਰ ਬਾਰ ਪਾਈ ਰੇ ਇਕ ਮਨ ਨਾਮ ਧਿਆਏ ਸੰਤਾ ਸੰਗਤ ਮਿਲ ਰਹਾ ਜਪ ਰਾਮ ਨਾਮ ਸੁਖ ਪਾਏ ਰਹਾਓ ਗੁਰਮੁਖ ਸਦਾ ਸੁਹਾਗਣੀ ਪਿਰ ਰੱਖਿਆ ਉਰਤਾਰ ਮਿੱਠਾ ਬੁਲਹਿ ਨਿਵ ਚੱਲਹਿ ਸਿਜੈ ਰਵੈ ਪਤਾਰ ਸਿਜੈ ਰਵੈ ਪਤਾਰ ਸੋਭਾਵੰਤੀ ਸੁਹਾਗਣੀ ਜਿਨ ਗੁਰ ਕਾ ਹੇਤ ਅਪਾਰ ਥੋੜਾ ਪੂਰਾ ਉਚਾਰਨ ਕਰਨਾ ਸੋਭਾਵੰਤੀ ਸੋਹਾਗਣੀ ਸੋਭਾਵੰਤੀ ਸੋਹਾਗਣੀ ਜਿਨ ਗੁਰ ਕਾ ਹੇਤ ਅਪਾਰ ਪੂਰਾ ਭਾਗ ਸਤਗੁਰ ਮਿਲੈ ਜਾ ਭਾਗੇ ਕਾ ਉਦੋ ਹੋਏ ਹਾਂ ਉਦੋ ਪੋਲਾ ਹੀ ਬੋਲਣਾ ਜਾ ਭਾਗੇ ਕਾ ਉਦੋ ਹੋਏ ਉਦੋ ਨਹੀਂ ਕਹਿਣਾ ਅੰਤਰ ਹੋ ਦੁਖ ਭ੍ਰਮ ਕੱਟਿਆ ਸੁਖ ਪ੍ਰਾਪਤ ਹੋਏ ਗੁਰ ਕਾ ਬਾਣਾ ਜੋ ਚੱਲੈ ਦੁਖ ਨਾ ਪਾਵੈ ਕੋਈ ਗੁਰ ਕੇ ਬਾਣੇ ਵਿੱਚ ਅੰਮ੍ਰਿਤ ਹੈ ਸਹਜੇ ਪਾਵੈ ਕੋਈ ਜਿਨਾਂ ਪ੍ਰਾਪਤ ਤਿਨ ਪੀਆ ਹਮੈ ਵਿੱਚ ਹੋ ਖੋਏ ਨਾਨਕ ਗੁਰਮੁਖ ਨਾਮ ਧਿਆਈਐ ਸੱਚ ਮਿਲਾਵਾ ਹੋਏ ਸਿਰੀ ਰਾਗ ਮਹੱਲਾ 3 ਜਾ ਪਿਰ ਜਾਣ ਆਪਣਾ ਤਨ ਮਨ ਅੱਗੇ ਧਰੀ ਸੁਹਾਗਣੀ ਕਰਮ ਕਮਾਵਦੀਆ ਸੇਈ ਕਰਮ ਕਰੀ ਸਹਜੇ ਸਾਥ ਮਿਲਾਵੜਾ ਸਾਥ ਬੜਾਈ ਦੀ ਪਾਈ ਰੇ ਗੁਰ ਬਿਨ ਭਗਤ ਨ ਹੋਏ ਬੇਨ ਗੁਰ ਭਗਤ ਨ ਪਾਈਐ ਜੇ ਲੁਚੈ ਸਭ ਕੋਈ ਰਹਾਉ ਲੱਖ 84 ਫੇਰ ਪਾਇ ਕਾਮਣ ਦੂਜੈ ਭਾਇ 84 ਹਾ ਹਾ ਉਚਾਰਨ ਕਰਨਾ 84 ਨਹੀਂ ਕਹਿ ਦੇਣਾ শুদ্ধ ਉਚਾਰਨ ਕਰਨਾ ਲੱਖ 84 ਫੇਰ ਪਾਇ ਕਾਮਣ ਦੂਜੈ ਭਾਇ ਬੇਨ ਗੁਰ ਨੀਦ ਨਾ ਆਵਈ ਦੁਖੀ ਰੈਣ ਵਿਹਾਈ ਬਿਨ ਸਬਦੈ ਪਿਰ ਨ ਪਾਈਐ ਬਿਰਸਾ ਜਨਮ ਗਵਾਈ ਹੋ ਹੋ ਕਰਤੀ ਜਗ ਫਿਰੀ ਨਾ ਤਾਨ ਸੰਪੈ ਨਾਲ ਅੰਧੀ ਨਾਮ ਨ ਚਿਤਈ ਸਭ ਬਾਧੀ ਜਮਕਾਲ ਇਹ ਵੀ ਯਾਦ ਰੱਖਣ ਵਾਲੀ ਯਮਕ ਹੈ ਅੰਧੀ ਪਦਤੀ ਯਮਕ ਨਾਉਣੀ ਹੈ ਅੰਧੀ ਨਾਮ ਨਹੀਂ ਲੈਣਾ ਹੈ ਅੰਧੀ ਨਾਮ ਨ ਚਿਤਈ ਸਭ ਬਾਦੀ ਜਮਕਾਲ ਸਤਿਗੁਰ ਮਿਲਿਆ ਧਨ ਪਾਇਆ ਹਰ ਨਾਮ ਮਾਰਦਾ ਸਮਾਲ ਨਾਮ ਰਤੇ ਸੇ ਨਿਰਮਲੀ ਗੁਰ ਕੈ ਸਹਿਜ ਸੁਭਾਈ ਮਾਨ ਤਨ ਰਤਾ ਰੰਗ ਸਿਉ ਦਸਨਾ ਰਸਨ ਰਸਾਈ ਨਾਨਕ ਰੰਗ ਨਾ ਉਤਰੈ ਜੋ ਹਰ ਧੁਰ ਛੋਡਿਆ ਲਾਲ ਸ੍ਰੀ ਰਾਗ ਮਹੱਲਾ ਤੀਜਾ ਗੁਰਮੁਖ ਕਿਰਪਾ ਕਰੇ ਭਗਤ ਕੀਜੈ ਬਿਨ ਗੁਰ ਭਗਤ ਨ ਹੋਈ ਜੀ ਗੁਰਮੁਖ ਕਿਰਪਾ ਕਰੇ ਭਗਤ ਕੀਜੈ ਬਿਨ ਗੁਰ ਭਗਤ ਨ ਹੋਈ ਆਪੈ ਆਪ ਮਿਲਾਏ ਬੂਜੈ ਤਾ ਨਿਰਮਲ ਹੋਵੈ ਸੋਈ ਹਰ ਜੀਉ ਸਾਚਾ ਸਾਚੀ ਬਾਣੀ ਸ਼ਬਦ ਮਿਲਾਵਾ ਹੋਈ ਭਾਈ ਰੇ ਭਗਤ ਹੀਣ ਕਾਹੇ ਜਗ ਆਇਆ ਭਾਈ ਰੇ ਇੱਥੇ ਵਿਸਰਾਮ ਲਾਉਣਾ ਭਗਤ ਹੀਣ ਇੱਥੇ ਜਮਕ ਦੀ ਲਾ ਕੇ ਵਿਚਾਰਨ ਕਰਨਾ ਭਗਤ ਹੀਣ ਕਾਹੇ ਜਗ ਆਇਆ ਪੂਰੇ ਗੁਰ ਕੀ ਸੇਵ ਨਾ ਕੀਨੀ ਮਿਰਥਾ ਜਨਮ ਗਵਾਇਆ ਰਹਾਉ ਪੂਰੇ ਗੁਰ ਕੀ ਸੇਵ ਨਾ ਕੀਨੀ ਮਿਰਥਾ ਜਨਮ ਗਵਾਇਆ ਆਪੇ ਜਗ ਜੀਵਨ ਸੁਖ ਦਾਤਾ ਆਪੇ ਬਖਸ਼ ਮਿਲਾਏ ਜੀਵ ਜੰਤ ਏ ਕਿਆ ਵੇਚਾਰੇ ਕਿਆ ਕੋ ਆਖ ਸੁਣਾਏ ਹਾਂਜੀ ਕਿਆ ਕੋ ਨਹੀਂ ਕਹਿ ਦੇਣਾ ਕਿਆ ਕੋ ਆਖ ਸੁਣਾਏ ਗੁਰਮੁਖ ਆਪੇ ਦੇ ਵਡਾਈ ਆਪੇ ਸੇਵ ਕਰਾਏ ਦੇਖ ਕੁਟੰਬ ਮੋਹ ਲੁਬਾਣਾ ਚਲਦਿਆ ਨਾਲ ਨਾ ਜਾਈ ਸਤਗੁਰ ਸੇਵ ਗੋਣ ਨਿਧਾਨ ਪਾਇਆ ਤਿਸ ਦੀ ਕੀਮ ਨਾ ਪਾਈ ਹਰ ਪ੍ਰਭ ਸਖਾ ਮੀਤ ਪ੍ਰਭ ਮੇਰਾ ਤੰਤੇ ਹੋਏ ਸਖਾਈ ਆਪਣਾ ਮਨ ਚਿਤ ਕਹੇ ਕਹਾਏ ਬਿਨ ਗੁਰ ਆਪ ਨਾ ਜਾਈ ਹਰ ਜੀਉ ਦਾਤਾ ਭਗਤ ਵੱਸਲ ਹੈ ਹਾਂਜੀ ਹਰ ਕਰ ਕਿਰਪਾ ਮਨ ਵਸਾਈ ਨਾਨਕ ਸੋਭਾ ਸੁਰਤ ਦੇ ਪ੍ਰਭ ਆਪੇ ਗੁਰਮੁਖ ਦੇ ਵਡਿਆਈ ਇਸ ਰਾਮ ਇਸੇ ਤਰ੍ਹਾਂ ਹੀ ਲਾਉਣਾ ਨਾਨਕ ਇਥੇ ਯਮਕ ਲਾ ਦਨੀ ਹੈ ਸੋਭਾ ਸੁਰਤ ਦੇ ਪ੍ਰਭ ਇਥੇ ਵਿਸਰਾਮ ਹੈ ਆਪੇ ਇਥੇ ਯਮਕ ਲਾ ਦਨੀ ਹੈ ਗੁਰਮੁਖ ਦੇ ਵਡਿਆਈ ਸ੍ਰੀ ਰਾਗ ਮਹੱਲਾ ਤੀਜਾ ਧਨ ਜਨਨੀ ਜੇ ਨ ਜਾਇ ਧਨ ਪਿਤਾ ਪ੍ਰਧਾਨ ਸਤ ਗੁਰ ਸੇਵ ਸੁਖ ਪਾਇਆ ਵਿੱਤਿ ਹੋ ਗਿਆ ਗੁਮਾਨ ਦਰ ਸੇਵਨ ਸੰਤ ਜਨ ਖੜੇ ਪਾਇਨ ਗੁਣੀ ਨਿਧਾਨ ਜੀ ਖੜੇ ਪਦ ਜਿਹੜਾ ਭਾਰਾ ਹੀ ਵਿਚਾਰਨ ਕਰ ਮੇਰੇ ਮਨ ਗੁਰਮੁਖ ਧਿਆਏ ਹਰ ਸੋਏ ਗੁਰ ਕਾ ਸ਼ਬਦ ਮਨ ਵਸੈ ਮਨ ਤਨ ਨਿਰਮਲ ਹੋਏ ਰਹਾਉ ਕਰ ਕਿਰਪਾ ਘਰ ਆਇਆ ਆਪੇ ਮਿਲਿਆ ਆਏ ਗੁਰ ਸਬਦੀ ਸਾਲਾਹੀ ਐ ਰੰਗੇ ਸਹਿਜ ਸੁਭਾਏ ਸੱਚਾ ਸੱਚ ਸਮਾਇਆ ਮਿਲ ਰਹਿ ਨਾ ਵਿਛੜ ਜਾਏ ਇਹ ਧਿਆਨ ਨਾਲ ਠਮਕ ਲਾਉਣੀ ਹੈ ਸੱਚਾ ਸੱਚ ਸਮਾਇਆ ਇੱਥੇ ਵੀ ਸ਼ਰਾਮ ਹੈ ਮਿਲ ਰਹਿ ਨਾ ਵਿਛੜ ਜਾਏ ਇਉਂ ਨਹੀਂ ਕਹਿਣਾ ਮਿਲ ਰਹਿ ਨਾ ਇੱਥੇ ਰੁਕਣਾ ਹੈ ਮਿਲ ਰਹਿ ਨਾ ਵਿਛੜ ਜਾਏ ਜੋ ਕਿਛ ਕਰਨਾ ਸੋ ਕਰ ਰਹਿ ਆ ਅਵਰ ਨਾ ਕਰਣਾ ਜਾਏ ਮਨੁੱਖ ਜਿਹੜਾ ਨਾ ਸੱਚਾ ਹੋਣ ਕਰਕੇ ਨਾਮ ਜਪ ਕੇ ਸੱਚ ਦੇ ਵਿੱਚ ਸਮਾ ਜਾਂਦਾ ਹੈ ਅਤੇ ਮਿਲ ਰਹਿੰਦਾ ਹੈ ਵਾਹਿਗੁਰੂ ਨਾਲ ਮਿਲ ਰਹਿੰਦਾ ਹੈ ਤੇ ਕਦੀ ਵਿਛੜਦਾ ਨਹੀਂ ਕਿਰੀ ਵਿੱਚੁੰਨੇ ਮੇਲਿਆ ਨਾ ਸਤਿਗੁਰ ਪੰਨੈ ਪਾਏ ਆਪੇ ਕਾਰ ਕਰਾਏ ਸੀ ਅਵਰ ਨਾ ਕਰਣਾ ਜਾਏ ਮਨ ਤਨ ਰੱਤਾ ਰੰਗ ਸਿਓ ਹਉ ਮਹਿਤਾ ਜਿ ਵਿਕਾਰ ਐਹ ਨਿਤ ਸਹਿ ਰਦਾਵ ਰਹੈ ਨਿਰਪਉ ਨਾਮ ਨਿਰੰਕਾਰ ਨਾਨਕ ਆਪ ਮਿਲਾਇ ਅਨ ਪੂਰਾ ਸ਼ਬਦ ਅਪਾਰ ਵਾਹਿਗੁਰੂ ਜੀ ਕਾ ਕਾ ਸਾਹ ਕਰੈ ਵਾਹਿਗੁਰੂ ਜੀ ਕੀ ਫਤਿਹ